ਤਾਂ ਸਾਡੀ ਪਿੱਤਲ ਦੀ ਪਤੀਲੀ ਅਠਾਰਾਂ ਸੌ ਇੱਜੜ ਖਾ ਗਈ ਆ। ਬਾਬਾ ਵੀ ਸੱਚ ਕਲਾ ਮਰੋੜ। ਆਪਾਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਗਿੱਲਾ ਪੀਣਾ ਨਹੀਂ ਪਾਉਣਾ।
ਠੀਕ ਹੈ ਜੀ।
ਹਾਂ,
ਗੱਲ ਹੀ ਕਰ
ਓ ਯਾਰ ਖਰਚਾ ਮੈਂ ਸੌਦਾ ਕਰਾ ਰਿਹਾ ਤੈਨੂੰ ਨਾ ਫੋਨ ਕਰਾਂ।
ਸੁੱਚ ਬੰਦ ਕਰ ਦੇ ਯਾਰ।
ਲੈ ਬਾਈ, ਅਠਾਰਾਂ ਹਜ਼ਾਰ ਰੁਪਏ ਦੀ ਬੱਕਰੀ ਵਿਕਦੀ ਐ, ਉਹਦੀਆਂ ਕੱਚੀਆਂ ਗੱਲਾਂ ਤੇ ਮੈਂ ਮੁੱਲ ਨਹੀਂ ਲਾਇਆ।
ਠੀਕ ਹੈ।
ਉਹ ਲਾਉਂਦਾ ਪੰਦਰਾਂ, ਤੂੰ ਮੰਗਦਾ ਤੀਹ।
ਹਾਂ, ਚਲੋ ਕੋਈ
ਇਹ ਨਾ ਕਰੋ ਚਾਰ ਸੌ ਵੀਹ
ਨਾ, ਮੈਂ ਨਹੀਂ
ਹਾਂ, ਸਹੀ ਗੱਲ ਹੈ।
ਬੱਟੋ ਰੁਪਏ ਤੀਹ। ਖਾਨ ਸਾਹਿਬ ਜੀ ਸਲਾਮ ਅਲੈਕੁਮ। ਲੈ ਅਠਾਰਾਂ ਹਜ਼ਾਰ ਦੀ ਬੱਕਰੀ ਵਿਕਦੀ ਐ।
ਨਹੀਂ, ਆਪਾਂ ਨੂੰ ਪੁੱਗਦੀ ਨਹੀਂ।
ਹੋਰ ਫਿਰ ਕਿਵੇਂ ਪੁੱਗਦੀ ਐ ਤੈਨੂੰ? ਤੈਨੂੰ ਮੁੰਡਿਆ ਕਿਵੇਂ ਪੁੱਗਦੀ ਐ? ਉਹ ਫੌਜੀਆ
ਤੈਨੂੰ ਤਾਂ ਪੁੱਛ ਕਿੰਨੇ ਦੀ ਪੁੱਗਦੀ ਇਹਨੂੰ, ਫਿਰ ਮੈਂ ਤੈਨੂੰ ਦੱਸ ਦੂੰ।
ਉਰੇ ਹੋ ਕੇ ਦੱਸ ਮੈਨੂੰ ਮਾੜਾ ਜਿਹਾ।
ਮੈਂ ਸਾਹਮਣੇ ਹੀ ਦੱਸ ਦੇਣਾ ਕਾਹਨੂੰ ਕਾਹਨੂੰ ਹੋਰ ਹੀ ਮਾਰ ਦੇਣਾ ਭੜਾਕਾ।
ਬਸ ਸਾਹਮਣੇ ਦੱਸ ਦੇ ਫਿਰ। ਸਾਹਮਣੇ ਹੀ ਦੱਸਗਾ, ਸਾਹਮਣੇ ਦੱਸ ਫਿਰ।
ਮੈਂ ਬੱਕਰੀ ਅਠਾਈ ਹਜ਼ਾਰ ਦੀ ਦਊਂਗਾ, ਘੱਟ ਦਊਂਗਾ। ਗੱਲ ਮੁਕਾ।
ਓਏ ਉਹਨੇ ਮੈਂ ਇੱਧਰ ਰਸਤਾ ਨਹੀਂ ਨੇ ਘਰੇ ਰੱਖਣੀ ਆ, ਉਹ ਕਿਹੜਾ ਵਪਾਰੀ ਨਹੀਂ ਵੇਚਦਾ ਇਹ।
ਕਰੇ ਦਸ ਤਾਂ ਉਹਨੇ ਵੀ ਘਰੇ ਰੱਖਣੇ।
ਸੂਣ ਵਾਲੀ ਬੱਕਰੀ ਲੈ ਰਿਹਾ, ਹਜੇ ਵੀਹ ਪੱਚੀ ਦਿਨ ਕੱਢੂਗੀ, ਫੱਗਣ ਚੜਦੇ ਸੂਊਗੀ।
ਖਾਸੀ ਚੰਗੀ ਹੈਗੀ, ਐ ਨਹੀਂ ਗੱਲ, ਖਾਸੀ ਚੰਗੀ ਬੱਕਰੀ ਹੈ।
ਹੈ
ਤਾਂ ਮੈਂ ਜਾਣਾ ਕਾਂਸੀ ਹੈ, ਮੈਂ ਤੁਹਾਨੂੰ ਕਾਂਸੀ ਜਾਣਾ ਮੈਂ ਵੀਹ ਦਿਨਾਂ ਖਾਤਰ।
ਕਾਸੀ। ਚਲੋ ਸੌ ਤਰ੍ਹਾਂ ਦੇ ਕੰਮ ਹੁੰਦੇ ਨੇ।
ਹਾਂ, ਆਪਾਂ ਮੈਂ ਤੈਨੂੰ ਦੱਸਦਾ, ਮੈਂ ਨਾ ਤੀਹ ਦੀ ਨਾ ਬੱਤੀ ਦੀ ਮੈਂ ਵੇਚਦਾ ਨਹੀਂ ਸੀਗਾ।
ਹਾਂ ਹਾਂ,
ਨਾ। ਇਹ ਤਾਂ ਹੁਣ ਐ ਵੀ ਮੈਨੂੰ ਪਤਾ ਕਿ ਗੱਲੋਂ ਸਾਹਮਣੇ ਨਹੀਂ,
ਚਲੋ ਸਾਹਮਣਗੇ ਤਾਂ ਜਵਾਕ ਜਿਨ੍ਹਾਂ ਨੇ ਦੁੱਧ ਪੀਣਾ ਹੈ।
ਸਾਹਮਣੇ ਨਹੀਂ। ਜੇ ਸਾਹਮਣੇ ਹੁੰਦੇ ਮੈਂ ਕਾਹਨੂੰ ਮੁੱਲ ਕਰਦਾ, ਫਿਰ ਮੈਂ ਕਾਹਨੂੰ ਵੇਚਦਾ।
ਓਏ ਪਿਛਾ ਨੂੰ ਹੋ ਜਾਓ ਬਾਈ।
ਪਿੱਛੇ ਨੂੰ ਹੋ ਜਾਓ।
ਮੈਂ ਫਿਰ ਹੁਣ ਮੈਂ ਕੀ ਕਰਾਂ ਭਾਈ? ਹੈ ਮੈਜਰ
ਫੇਰ ਤਾਂ ਇਦੋਂ ਤੈਨੂੰ ਪਤਾ ਹੀ ਹੈ ਰਾਜੂ। ਹਾਂ,
ਪੂਰੀ ਦਿੰਨਾ ਉੱਨੀ ਹਜ਼ਾਰ ਦੀ, ਵੀਹ ਦੀ ਦਿੰਨਾ, ਵੀਹ ਦੀ ਦਿੰਨਾ।
ਨਾ ਜੀ ਨਾ, ਨਹੀਂ ਜੀ, ਬਣਨਾ ਨਹੀਂ ਆਪਾਂ ਨਾ ਜੀ।
ਫਿਰ ਹੁਣ ਕੀ ਕਰਾਂ? ਵੀਹ ਵੀ ਲਾਤਾ ਭਾਈ ਮੈਂ ਤਾਂ।
ਠੀਕ ਹੈ ਜੀ, ਕੋਈ ਨਹੀਂ।
ਹੁਣ ਤੈਨੂੰ ਵੀ ਦਿਖਦਾ ਹੀ ਆ ਰਾਜੂ, ਤੈਨੂੰ ਕਿਹੜਾ ਰੋਜ਼ ਆਪਾਂ ਬੱਕਰੀ ਵੇਚਦੇ ਆ, ਹੋਰ ਕਿਹੜਾ ਆਪਾਂ ਕੁਝ ਹੋਰ ਵੇਚਦੇ ਆ।
ਬੱਕਰੀਆਂ ਤਾਂ ਵੇਚਦੇ ਆ, ਰੋਜ਼ ਹੀ ਵੇਚਦੇ ਆ।
ਬਸ ਫਿਰ।
ਤੂੰ ਵੀ ਫੈਡੀ ਰਹਿ ਗਿਆ, ਤੇਰੇ ਵਾਲਾ ਵੀ ਲਾ ਲਾ ਦੂਜਾ
ਕਰਦੇ ਕਰਦੇ ਕੋਈ ਨੀ, ਮੈਂ ਮੈਂ ਤਾਂ ਹੀ ਕਰ ਲੂੰਗਾ।
ਵੀਡੀਓ ਬਣਾ ਲੈ ਫਿਰ ਤੇਰੀ। ਤੂੰ ਕਾਹਨੂੰ ਖੜਾ ਹੈ?
ਕੋਈ ਨਾ, ਬਣ ਜੂ, ਤੂੰ ਕਰੀ ਚੱਲ।
ਆਪਾਂ ਬਾਹਣ ਨਹੀਂ ਪਾਉਣੀ ਰਾਜੂ। ਮੈਂ ਕਿਹਾ ਵੀ ਮੈਨੂੰ ਐਂ ਕਰਦੇ ਨੇ, ਬਾਹ ਕਰਦੇ ਨੇ, ਤੁਸੀਂ ਆਪਦੇ ਪੁੱਗਦੀ ਲੈਣੀ ਹੈ ਹਨਾ। ਆਪਾਂ ਐ ਨਹੀਂ ਪਾਉਂਦੇ। ਉੱਤਰ ਦੀ ਬੱਕਰੀ ਦੇ ਪੈਸੇ ਉਰੇ ਲੱਗੇ ਹੋਏ ਨੇ ਮੈਨੂੰ ਹੁਣੀ। ਮੈਂ ਕਿੰਨੀ ਲਾਗੇ, ਮੈਂ ਆਪਾਂ ਆੜ ਨਹੀਂ ਪਾਉਂਦੇ ਇਹ ਗੱਲ ਦੀ।
ਇਮਾਨਦਾਰੀ ਦੱਸ ਦੇ ਫਿਰ, ਇਮਾਨਦਾਰੀ ਦੱਸ ਦੇ।
ਹਾਂ, ਤੇਈ ਲਾਉਂਦੇ ਨੇ, ਸੁਣ ਲੈ ਇਮਾਨਦਾਰੀ।
ਉਹ ਤਾਂ ਸਾਨੂੰ ਵੀ ਮੰਡੀ ਚੋਂ ਦੀ ਪਤਾ ਲੱਗ ਜਾਂਦਾ ਵੀ ਕੀ ਲੱਗਿਆ,
ਮੈਂ ਤੁਹਾਨੂੰ ਦੱਸਦਾ ਵੈਸੇ ਤੇਈ ਲਾਉਂਦੇ ਨੇ, ਮੈਂ ਪਰ ਉਹਨਾਂ ਨੂੰ ਤੀਹ ਤੋਂ ਘਟਿਆ ਨਹੀਂ। ਹੁਣ ਆਪਾਂ ਨੂੰ ਐ ਵੀ ਚੱਲ ਦੇਣੀ ਐ ਬਾਈ, ਕਹਿ ਮੈਂ ਰੱਖਣੀ ਆ ਕਹਿੰਦਾ।
ਕਿਉਂ ਦਾਈ ਨੂੰ ਢਿੱਡ ਦਾ ਸਾਰਾ ਪਤਾ ਹੁੰਦਾ ਹੈ।
ਹਾਂ, ਮੈਂ ਤੁਹਾਨੂੰ ਸਾਫ਼ ਸਾਫ਼ ਹੀ ਦੱਸਤੀ ਗੱਲ, ਕਾਹਨੂੰ ਚੱਕਰ
ਸਾਨੂੰ ਪਹਿਲਾਂ ਪਤਾ ਪਤਾ ਲੱਗ ਜਾਂਦਾ ਵੀ ਉੱਥੇ ਕੀ ਹੋ ਰਿਹਾ।
ਹਾਂ ਆ ਠੀਕ ਆ।
ਜੇ ਅਸੀਂ ਕਿਤੇ ਵੀ ਫਿਰਦੇ ਹਾਂ, ਸਾਰੀ ਮੰਡੀ ਦੀ ਵਿੜਕ ਹੁੰਦੀ ਹੈ।
ਰਾਜੂ, ਇਧਰਲੇ ਪਾਸੇ ਆ ਜਾ,
ਹੈਂ,
ਦੂਜਾ ਸੂਆ ਹੈਗਾ,
ਐ ਨੂੰ ਆ ਜਾ, ਧੁੱਪ ਵਾਲੀ ਪੈਂਦੀ ਪਈ ਹੈ।
ਕੋਈ ਨਹੀਂ, ਸੰਸਿਟੀ ਮਾਰ ਕੇ ਚੌੜੇ ਕਰਦੇ ਨੇ।
ਦੂਜਾ ਸੂਆ ਇਹਦਾ।
ਹਾਂ, ਇੱਧਰ
ਤਰਸੇਮ, ਇੱਧਰ ਨੂੰ ਆ।
ਹਾਂ, ਚੱਲ।
ਆਪਾਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਗਿੱਲਾ ਪੀਣਾ ਨਹੀਂ ਪਾਉਣਾ।
ਠੀਕ ਹੈ ਜੀ।
ਬੱਕਰੀ ਆਏ ਆ ਵੇਚਣ, ਬੱਕਰੀ ਵੇਚ ਕੇ ਜਾਈਏ, ਠੀਕ ਹੈ?
ਹਾਂ,
ਨਹੀਂ ਇਹ ਅੱਡ ਨਹੀਂ ਹਟਦਾ ਯਾਰ।
ਕੋਈ ਨਾ ਕੋਈ ਨਾ, ਉਹ ਆਵਾਜ਼ ਨਹੀਂ ਆਉਂਦੀ, ਚੱਲੀ ਜਾਂਦਾ।
ਚਲ ਉਹ ਤਾਂ ਅੱਡ ਕੰਮ ਆ ਉਹਦਾ, ਉਹਨਾਂ ਦਾ ਕੰਮ ਆ।
ਤੇ ਊਂ ਤੇਰੀ ਮਰਜ਼ੀ ਹੈ ਭਾਈ, ਕੱਚੀਆਂ ਅਰਜ਼ੀਆਂ ਪਵਾਉਣੇ ਪਵਾਈ ਜਾ। ਉਹ ਫੌਜੀ ਨੂੰ ਨਹੀਂ ਪਤਾ ਕਾਸੇ ਦਾ।
ਆਹੋ, ਠੀਕ ਆ, ਮੈਂ ਵੀ ਖੜਾ ਹੀ ਆ।
ਖੜਾ ਅਗਲਾ ਮੁੱਲ ਨਾ ਤੈਨੂੰ ਬ- ਜਿਹੜੇ ਪੱਕੇ ਵਪਾਰੀ ਨੇ ਮਿੰਟ 'ਚ ਵੇਚ ਜਾਂਦੇ ਨੇ, ਮਿੰਟ 'ਚ ਗੱਡੀਆਂ ਭਰ ਲੈਂਦੇ ਨੇ।
ਆਹੋ
ਅਣਜਾਣ ਬੰਦੇ ਤੋਂ ਛੇਤੀ ਸੌਦਾ ਨਹੀਂ ਵਿਕਦਾ, ਨਾ ਅਣਜਾਣ ਲੈ ਸਕਦਾ, ਦਿਲ ਧੜਕਦਾ।
ਆਹੋ।
ਮੇਰੇ ਅਗਰ ਉਹਨੇ ਬੱਕਰੀ ਪਸੰਦ ਆ ਜੇ, ਮੈਂ ਲੱਖ ਦੀ ਖਰੀਦੂੰ ਖਰੀਦੂੰ ਜੇ ਮੇਰੇ ਲੜ ਜੇ, ਪੈਸੇ ਕੰਨੀ ਨਹੀਂ ਦੇਖਣਾ, ਚੀਜ਼ ਲੜ ਜੇ।
ਹਾਂ, ਮੈਂ ਪੈਂਤੀ ਦੀ ਵੀ ਨਹੀਂ ਦਿੰਦਾ ਸੀ, ਮੈਨੂੰ ਤਾਂ ਪਤਾ, ਮੈਂ ਪੈਂਤੀ ਦੀ ਵੀ ਨਹੀਂ ਤੈਨੂੰ ਦੱਸਤੀ ਗੱਲ ਵੀ ਆਹ ਗੱਲ ਆ।
ਜੇ ਇਹ ਗੱਲ ਹੋਰ ਹੈ, ਤੈਨੂੰ ਐ ਹੋ ਗਿਆ ਵੀ ਵੱਡੀ, ਇਹ ਏਡੀ ਵੱਡੀ ਬੱਕਰੀ ਨਹੀਂ ਹੈਗੀ। ਕੁਛ ਤਾਂ ਹੈਗਾ, ਇਹਦਾ ਕੰਨ ਵੀ ਵੱਡਿਆ ਉਹਨੇ ਪਹਿਲਾਂ ਦੇਖ ਲਿਆ।
ਆਹੋ, ਇਹਦਾ ਸਾਹਮਣੇ ਆ।
ਹਜੇ ਇੱਕ ਮਹੀਨਾ ਸੂੰਦੀ ਨਹੀਂ, ਠੀਕ ਹੈ ਗੱਲ ਆ?
ਜੇ ਤਾਂ ਮੈਂ ਲੁਕੋਈ ਹੋਵੇ ਫੇਰ ਹੈ। ਉਹ ਸਾਰਿਆਂ ਨੂੰ ਦਿਖਦੀ ਆ ਸਾਹਮਣੇ।
ਇੱਕ ਮਹੀਨਾ ਹਜੇ ਸੂੰਦੀ ਨਹੀਂ।
ਠੀਕ ਹੈ ਜੀ।
ਤੂੰ ਆਪਦਾ ਤੇਰੀ ਇਮਾਨਦਾਰੀ, ਅਸੀਂ ਲਵੇ ਨਹੀਂ ਤੇ ਤੈਂ ਆਪਦੇ ਆਪ ਢਿੱਡ ਨੰਗਾ ਕਰਿਆ, ਸਾਨੂੰ ਪਤਾ ਨਹੀਂ।
ਮੈਂ ਆਪਾਂ ਜਦੋਂ ਤੈਨੂੰ ਦੱਸ, ਤੂੰ ਕਹਿ ਵੀ ਅਸਲ ਦੱਸ ਦੇ, ਆਪਾਂ ਦੱਸ।
ਦੇ ਹੀ ਨਾ ਦੇ, ਤੇਰੀ ਗੱਲ ਤੇ ਅਸੀਂ ਫੁੱਲ ਚਾੜਦੇ ਆ। ਆ ਪੰਚਾਇਤ ਖੜੀ ਆ, ਜਾਂ ਤੇਈ ਹਜ਼ਾਰ ਜੇ ਲੱਗਿਆ ਲੈ ਲੈ।
ਆਹੋ, ਨਾ ਜੀ ਨਾ, ਠੀਕ ਆ, ਆਪਾਂ ਉਹ ਗੁੱਸਾ ਨਹੀਂ ਕਰਦੇ।
ਹੁਣ ਦੱਸ ਮੈਂ ਤੇਰਾ ਕੀ ਕਰਾਂ? ਹੁਣ ਹੱਥ ਖੜੇ ਹੋ ਗਏ ਤੇਰੇ
ਚਾਹੇ ਤੂੰ ਦਸ ਰੁਪਏ ਲਾ, ਮੈਂ ਗੁੱਸਾ ਨਹੀਂ ਕਰਦਾ। ਆਪਾਂ ਕੀ ਹੈ, ਇਹਦਾ ਅਗਲੇ ਦੀ ਮਰਜ਼ੀ ਹੈ, ਅਗਲੇ ਦੀ ਮਰਜ਼ੀ ਹੈ ਜੀ।
ਤਰਸੇਮ। ਹੁਣ ਕੀ ਕਰੀਏ ਬਈ?
ਸਾਰਾ ਕਰਨ ਵਾਲਾ ਕੀ, ਅਗਲੇ ਦੀ ਮਰਜ਼ੀ।
ਗੇਰ ਕਸੂਤਾ ਅੜ ਗਿਆ, ਧੱਕਾ ਲਾਉਂਦੀ ਦਾ ਵੀ ਸਾਹ ਚੜ ਗਿਆ।
ਚੜ ਗਿਆ ਜੀ, ਚੜ ਗਿਆ ਅੱਜ ਤਾਂ।
ਬਾਬਾ ਵੇ ਕਲਾ ਮਰੋੜ।
ਹਾਂ ਬਾਬਾ ਵੀ ਸੱਚ ਕਲਾ ਮਰੋੜ।
ਫਿਰ ਲਾ ਦੇ ਥੋੜਾ ਜਿਹਾ ਹੋਰ ਜ਼ੋਰ।
ਤੂੰ ਕਹਿ ਦੇ ਨਿੱਕੀ ਲਾ ਦੇ ਜ਼ੋਰ,
ਤੂੰ ਵੀ ਥੋੜਾ ਜਿਹਾ ਲਾ ਦੇ ਜ਼ੋਰ।
ਕਿਤੇ ਉਹਦਾ ਜ਼ੋਰ ਨਿਕਲ ਕੇ ਉਹੀ ਨਾ ਮਰ ਜੇ। ਹਾਥੀ
ਨਹੀਂ ਮੰਨਦਾ।
ਕਿੰਨੇ ਤੇ ਆ ਗਿਆ ਬਾਬਾ ਹੁਣ?
ਇਹ ਮਰਨ ਨਹੀਂ ਦਿੰਦੀ ਰਾਜੂ, ਇਹ ਮਰਨ ਨਹੀਂ ਦਿੰਦੀ।
ਹਾਥੀ ਖੜਾ ਪਿੱਛੇ ਝੂਲਦਾ ਕੰਨਾਂ ਨਾਲ।
ਮਹਾਰਾਜ ਨਾ ਮਾਰੇ, ਮਹਾਰਾਜ ਨਾ ਮਾਰੇ, ਮਹਾਰਾਜ ਨਾ ਮਾਰੇ।
ਭਾਰ ਪੈ ਗਿਆ ਮੇਰੇ ਸਾਲੇ ਦੇ ਛਿੱਤਰ ਨਾਲ ਵੀ ਨਹੀਂ ਪੈਣਾ।
ਪਾ ਦਾਂਗੇ, ਇੰਨੇ ਬੰਦੇ ਆ।
ਓਏ ਹਾਥੀ ਹੱਲੀ ਜਾਊ।
ਬੰਦਾ ਮੈਂ ਉਸ ਵੱਡੇ ਵਾਲਾ ਕੰਮ ਆ, ਉਹ ਪੈਣਾ ਨਹੀਂ।
ਓਏ ਮੇਰੀ ਸੁਣ ਗੱਲ, ਹਾਥੀ ਉਰੇ ਆ ਜਾ ਤੂੰ, ਹਾਥੀ ਦੇ ਕੰਨ ਨਾ ਮਰੋੜਨੇ ਪੈ ਜਾਣ,
ਆ ਜਾ।
ਆ
ਆਉਂਦਾ ਨਹੀਂ ਹੋਰੇ।
ਸਾਹਮਣੇ ਨਹੀਂ ਆਉਂਦਾ ਅੱਜ। ਕਿੰਨੇ ਤੇ ਆ ਗਿਆ ਬਾਬਾ ਹੁਣ?
ਅਠਾਈ ਦੀ ਆਖੇ
ਅਠਾਈ ਦੀ ਅੱਖ ਦਾ ਜੀ।
ਨਹੀਂ ਵੀ ਕੀ ਕਰੀ
ਕਿੰਨਾ ਕਹਿੰਦਾ?
ਰਾਜੂ, ਤੇਰੇ ਖਾਤਰ ਸਾਢੇ ਛੱਬੀ ਦੀ ਰੌਲੇ ਨਾਲ ਬੱਕਰੀ ਦਿੰਦਾ।
ਉਹ ਮੈਂ ਇੱਥੇ
ਹੁਣ
ਓਏ ਭਾਈ ਓਏ।
ਖੜ।
ਗਾਹਾਂ ਬੋਲੀ ਨਾ, ਬੋਲਣਾ ਨਹੀਂ, ਬੋਲਣਾ ਨਹੀਂ ਹੈਗਾ ਹੁਣ। ਕਹੀਂ ਨਾ ਕੁਛ, ਜਾਂ ਤਾਂ ਹਾਂ ਤੇ ਜਾਂ ਨਾ, ਬਸ ਕਹੀਂ ਨਾ ਕੁਛ ਐ ਨਾ।
ਅੱਖ ਲੜੀ ਕਹਿੰਦਾ ਅੱਖ ਵੇ ਬੁਰੀ, ਕਿੱਥੇ
ਦੇਖੀ ਜਾਂਦੀ ਆ ਕੀ ਬਣਦਾ।
ਬਾ ਹੁਣ ਤੂੰ, ਮੈਂ ਨਾ ਸੌ
ਤਾਰ ਦਿਲਾਂ ਦੀ ਖੜਕੇ,
ਇੱਥੇ ਰੱਖ।
ਆਖਿਆ ਤੈਨੂੰ, ਕੁਛ ਨਹੀਂ ਆਖਿਆ ਮੈਂ ਤੈਨੂੰ, ਸਿੱਧਾ
ਵਾਹ ਰਾਜੂ,
ਜਾਈ ਨਾ ਗਵਾਂਢਣੇ ਅੱਜ ਮੇਰੇ ਨਾਲ ਲੜ ਕੇ,
ਕਹਿਤਾ ਬਸ।
ਜਾ ਬਾਈ ਜਾ।
ਨਹੀਂ ਤੇਰੇ ਪੈਣਗੇ ਅੱਜ ਸੋਹਣੀ ਵਾਲੇ ਰੜਕੇ।
ਬਸ ਕੁਛ ਕਹੀ ਚੱਲ,
ਲੈ ਲਾ ਤੇ ਤੇਲ ਦੇ ਤੜਕੇ।
ਬਸ ਕੁਛ ਕਹੀ।
ਬੱਕਰੀ ਵੇਚਣੀ ਐ,
ਉਹ ਵੀ ਸਰੋਂ ਵਾਲੇ।
ਦੇਤੀ ਬੱਕਰੀ ਮੈਂ ਤੈਨੂੰ, ਮੈਂ ਦੇਤੀ
ਬੱਕਰੀ ਵੇਚਣੀ ਐ, ਪੂਰੇ ਚੌਵੀ ਹਜ਼ਾਰ ਦੀ ਦਿੰਨਾ, ਹੁਣ ਤੇਰੀ
ਨਾ ਤਾਂ ਨਹੀਂ ਦਿੰਦਾ ਬਾ,
ਬਸ ਰਾਜੂ,
ਮਰਜ਼ੀ ਐ,
ਠੀਕ ਹੈ। ਹਾਂ,
ਹੁਣ ਨਹੀਂ ਆਪਾਂ ਹੀ ਲੈਣੀ।
ਦੇ ਦੇ। ਪੂਰੇ ਮ- ਪੂਰਾ ਮੁੱਲ ਲਾਤਾ ਭਾਈ ਦਾ ਬੰਦਾ, ਪੂਰਾ ਮੁੱਲ ਲਾਤਾ ਬੰਦੇ ਨੂੰ।
ਇਹ ਤੋਂ ਬਾਅਦ ਮੈਂ ਲੈਣੀ ਨਹੀਂ ਰਾਜੂ, ਬਾਅਦ ਚ ਫੇਰ ਨਾ ਕਹੀਂ ਮੈਨੂੰ ਵੀ ਮੈਂ ਆਇਆ ਆਇਆ, ਇਹ ਤੋਂ ਬਾਅਦ ਨਹੀਂ
ਮੈਂ ਤਾਂ ਦੇਖ ਤੇਥੋਂ
ਤੇ
ਲੈਣੀ।
ਕਹਿ ਕੇ ਰੋਟੀ ਲੈਣੀ ਐ, ਸਭ ਤੋਂ ਲੈਣਾ।
ਮੈਂ ਵੀ ਉਹਲੇ ਉਹ ਕੋਈ ਦੁੱਖ ਨਹੀਂ, ਉਹ ਠੀਕ
ਪਿੱਛੋਂ
ਹੱਥ ਖੜੇ ਕਰ ਗਿਆ,
ਆ।
ਅਗਲਾ ਝੁੱਗਾ ਚੱਕ ਜਾਂਦਾ ਮੇਰੇ ਵਾਸਤੇ, ਕਹਿੰਦਾ ਪੰਜ ਸੌ ਲੈਂਦਾ ਰਾਜੂ, ਮੈਂ ਸੱਚਾ ਲੈਣਾ।
ਠੀਕ ਹੈ ਗੱਲ, ਸਹੀ
ਆਹੋ, ਨਾ ਠੀਕ ਆ।
ਭੱਜ ਗਿਆ ਬੰਦਾ ਤਾਂ।
ਸਹੀ ਆ ਗੱਲ ਰਾਜੂ।
ਉਰੇ ਆ ਓਏ, ਓ ਬੜ ਜਾ ਘੇਰ ਕੇ ਲਿਆ, ਉਰੇ ਆ, ਸਾਡੀ
ਉਰੇ ਆ।
ਘੇਰ ਕੇ ਲਿਆ।
ਬੇਇੱਜ਼ਤੀ ਕਰਾਉਣੇ। ਉਰੇ ਆ, ਉਰੇ ਆ, ਘੇਰ ਕੇ ਲਿਆ, ਘੇਰ ਕੇ, ਘੇਰ ਕੇ ਲਿਆ, ਉਰੇ ਆ, ਉਰੇ ਲਿਆ।
ਕੇ ਲਈ ਕੇ
ਮੈਂ ਲਿਆਉਂ, ਮੈਂ ਲਿਆਉਂ ਉਹਨੂੰ ਕੁੱਟ ਕੇ। ਉਰੇ ਆ,
ਅਹੀ ਜਿਹੀਆਂ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਹਜ਼ਾਰ ਇੱਕੀ
ਉਹ ਕੋਈ ਨਹੀਂ ਭਾਈ, ਕੋਈ ਨਹੀਂ, ਗੁੱਸਾ ਨਾ, ਗੁੱਸਾ ਨਾ ਕਰ ਵੀਰੇ, ਗੁੱਸਾ ਨਾ ਕਰ, ਗੁੱਸਾ ਨਹੀਂ
ਗੱਲ ਸੁਣਦਾ ਮੇਰੀ? ਓਏ ਉਰੇ ਆ, ਉਰੇ ਆ, ਜ਼ੋਰ
ਉਹ ਲੈਣਾ
ਕਰਨਾ
ਨਹੀਂ, ਗੁੱਸਾ ਬੱਚੀ ਵਾਲੀ ਗੱਲ ਨਹੀਂ ਯਾਰ,
ਹਾਥੀ ਗੱਲ ਸੁਣ ਮੇਰੀ,
ਪਿਆਰ ਨਾਲ, ਜੇ ਪਿਆਰ ਨਾਲ,
ਇਹਦੇ ਚ ਹੈ ਕੀ ਆ ਯਾਰ?
ਜੇ ਤਾਂ ਪੰਗਾ ਨਾ ਛੜਿਆ ਕਰੋ।
ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਦੀ ਗੱਲ ਆ।
ਲੈ ਪੰਗੇ ਨੂੰ ਹੁਣ ਇਹਦੇ ਚ ਤੂੰ ਆਪ ਵੀ ਦੇਖ ਯਾਰ।
ਓਏ ਖਰਚਾ ਯਾਰ,
ਦੇਖ ਲਿਆ ਤੈਨੂੰ।
ਗਾਹਾਂ ਵੀ ਇਹ ਅਗਲਾ ਕਿਹੜਾ ਲੈ ਲੂ ਇਹਨੂੰ ਭੈਣ ਚੋ ਪੱਚੀ ਛੱਬੀ ਹਜ਼ਾਰ ਦੀ ਕਿਹੜਾ ਲਊਗਾ ਯਾਰ?
ਉਹ ਤੂੰ ਦੇ,
ਓਏ ਅਗਲਾ ਤਾਂ ਨਹੀਂ ਮਾਰਨਾ, ਸੌਂਦੇ ਵਾਲੇ ਲਵਾਇਆ।
ਉਹ ਫਿਰ ਮੈਨੂੰ ਮਾਰ ਦੇ।
ਤੂੰ ਤਾਂ ਮੇਰੇ ਨਾਲ ਤਕੜਾ ਹੀ ਆ, ਤੂੰ ਕਿਵੇਂ ਮਰੇਗਾ?
ਲੈ ਓਏ ਮਰਨਾ ਲੈ ਆ ਆ ਹਾਲਾਤ ਨੇ।
ਆ ਮੇਰੇ ਨਾਲ ਤੱਕ ਦੁੱਗਣਾ ਤੂੰ ਮੇਰੇ ਨਾਲ।
ਓਏ ਬਾਈ, ਇਹਨਾਂ ਨੇ ਕਿੱਲੇ ਜ਼ਮੀਨ ਤੇ ਪੰਜਾਹ ਪੰਜਾਹ ਬਕਾਤੇ ਵਪਾਰ ਨੇ ਲੋਕਾਂ ਦੇ।
ਐ ਤਾਂ ਇੱਕ ਐਡਾ ਕੁ ਚਿਲਮ ਨਾਲ ਪੀਂਦਾ ਤੇ ਉਹ ਕਹਿੰਦਾ ਬਾਹਲੀ ਛੋਟੀ ਆ ਕਹਿੰਦਾ।
ਹਾਂ ਹਾਂ, ਤੈਨੂੰ ਮੈਂ ਦੱਸਾਂ
ਉਹ ਕਹਿੰਦਾ ਨਿੱਕੀ ਨਾ ਜਾਣ, ਕਹਿੰਦਾ ਚਾਰ ਕਿੱਲੇ ਨਹੀਂ ਦੇ ਚੱਕ ਤੇ।
ਉਹ ਉੱਥੇ ਟੈਂਪੂ ਦੇ ਕੋਲ ਖੜ ਜਾ, ਟੈਂਪੂ ਦੇ ਕੋਲ।
ਨਹੀਂ, ਇਦੋਂ ਜੇ ਪੈਸੇ ਕਿਸੇ ਨੂੰ ਪੁੱਛ ਘੱਟ ਲਾਏ ਨੇ ਤਾਂ ਕਹ ਕਿਹਦੀ ਜੇਬ ਚੋਂ ਪੱਚੀ ਛੱਬੀ ਹਜ਼ਾਰ ਰੁਪਇਆ ਕਢਾਵਾਂਗੇ ਤਰਸੇਮ?
ਮੈਂ ਤਾਂ ਤੈਨੂੰ ਆਖੇ ਨਹੀਂ, ਮੈਂ ਕਹਿੰਦਾ ਨਹੀਂ ਬਾਈ, ਉਹਦਾ ਚਿੱਤ ਦਾ ਚਿੱਤ
ਠੀਕ ਹੈ।
ਓਏ ਐ ਤਾਂ ਸਾਡੀ ਪਿੱਤਲ ਦੀ ਪਤੀਲੀ ਅਠਾਰਾਂ ਸੌ ਇੱਜੜ ਖਾ ਗਈ।
ਇਹ ਤਾਂ ਬਹੁਤ ਕੁਝ ਖਾ ਜਾਂਦੀਆਂ ਨੇ,
ਹਾਂ ਪਤੀਲੀ ਹੋਏ ਨਾਲੇ ਛੋਟੀ ਜੀ।
ਬਹੁਤ ਕੁਝ ਖਾ ਜਾਂਦੀਆਂ ਨੇ।
ਕੁੰਡੇ ਵਾਲੀ।
ਉਰਿਆ ਐ ਨਾ ਭੱਜ, ਵਿੱਚ ਮੈਦਾਨ ਦੇ ਗੱਜ।
ਨਹੀਂ ਰਾਜੂ, ਹੋਰ ਮੈਂ ਮੈਂ- ਨਹੀਂ ਚੱਲਦੀ ਵੀਰੇ, ਗਾ ਖੜ ਗਿਆ, ਪਰ ਮੈਨੂੰ ਇਦੋਂ ਬਾਅਦ ਰੁਪਈਆ ਨਹੀਂ ਚੱਲਦੀ, ਇਦੋਂ ਬਾਅਦ ਰੁਪਈਆ ਨਹੀਂ ਮੈਂ ਪਾਉਂਦਾ।
ਜਾ ਬੱਕਰੀ ਲੈਤੀ, ਬੱਕਰੀ ਲੈਤੀ ਮੈਂ ਪਾਉਂ,
ਮੈਂ ਰੁਪਈਆ ਤੂੰ ਪਾਵੇਂਗਾ ਬਾਈ, ਫਿਰ ਫਿਰ ਤੂੰ ਦੇਖੀ।
ਤੂੰ ਦੇਈ ਚੌਵੀ।
ਮੈਂ ਨਹੀਂ ਰੁਪਈਆ ਵੀ ਪਾਉਂਦਾ, ਮੈਂ ਰੁਪਈਆ ਨਹੀਂ ਪਾਉਂਦਾ ਬਸ।
ਚੌਵੀ ਤਾਂ ਦਵੇਂਗਾ, ਚੌਵੀ ਤਾਂ ਦਵੇਂਗਾ, ਚੌਵੀ ਦਵੇਂਗਾ, ਚੌਵੀ ਦਵੇਂਗਾ।
ਮੈਂ ਚੌਵੀ ਦੇ ਦੂੰ। ਹਾਂ ਹਾਂ, ਚੌਵੀ ਦੇ ਦੂੰ। ਹਾਂ ਹਾਂ,
ਲੈ ਬਈ ਉੱਪਰਲਾ ਦੋ ਸੌ ਮੇਰਾ। ਚੱਕ ਬੱਕਰੀ ਵੇਚਤੀ ਤੇਰੀ, ਚੱਕ ਪਰੇ ਹੋ ਗਈ।
ਲਓ ਜੀ, ਚੱਕੋ ਜੀ ਬੱਕਰੀ ਬੈਗੀ ਚੌਵੀ ਹਜ਼ਾਰ
ਤੱਦ ਵੱਢ ਪਰੇ ਗਲੇ ਦਾ, ਜਿਹੜੀ ਹੋ ਗਈ ਹੋ ਗਈ, ਜਾ ਭੱਜ।
ਆਇਆ ਬਈ, ਆ ਬੱਕਰੀ
ਦੋ ਸੌ ਰੁਪਏ
ਇਹ ਸਾਲੀ ਸਿਉਣੇ ਦੀ ਆ, ਲੈ ਜਾ।
ਦਿਖਾ ਦੇ ਬੱਬੂ ਉਧਰੋਂ, ਉਹ ਉੱਥੇ ਵਗ ਜਾ।
ਦੇਖ ਲੈ ਬਾਈ, ਤੋੜ ਕੇ ਦੇਖ ਲੈ
ਹਾਂ ਹੁਣ ਤੋੜ ਕੇ ਦੇਖ ਲੈ ਸੀ, ਫੇਰ ਨਹੀਂ ਮੋੜਨੀ।
ਭਾਈ ਮਾੜਾ ਜਿਹਾ ਹੌਲੀ ਹੌਲੀ ਚੱਲੋ।
ਫੌਜੀਆ, ਦੇਖ ਲੈ ਸਮਾਰ ਕੇ। ਇੱਕ ਰਾਜੂ ਮੋੜੀ ਨੀ, ਮੈਂ ਜਾਣਾ ਕਾਂਸੀ ਆ,
ਮੋੜੇਗਾ ਮੈਂ
ਕੀ ਹੈ?
ਕਿਉਂ ਤੂੰ ਮੋੜੇਗਾ?
ਮੈਂ
ਕਹਿੰਦਾ ਕੀ ਆ
ਲਓ ਜੀ ਬੱਕਰੀ ਆਹ
ਜਾ ਮੇਰੇ ਬੰਨੀ
ਜਾਣਾ ਕਾਂਸੀ ਆ ਮੈਂ
ਕੱਲਾ ਕੱਲਾ ਜਾਣਾ ਦਿਖਾ ਦੋ, ਸਾਰੇ ਇਕੱਠੇ ਨਾ ਜਾਇਆ ਕਰੋ।
ਜਾ ਬੰਨੀ,
ਫੌਜੀਆ, ਮੈਂ ਜਾਣਾ ਕਾਂਸੀ।
ਚੌਵੀ ਹਜ਼ਾਰ ਰੁਪਏ ਦੀ ਬੱਕਰੀ ਆ।
ਕਿੱਡੀ ਸੌ ਅਠਾਈ ਹਜ਼ਾਰ ਤੇ ਮੈਨੂੰ ਭੇਜ ਦੇ।
ਕਾਸੀ ਜਾਣਾ ਬੰਦੇ ਨੇ।
ਮੈਂ ਦੰਦਾ ਨਹੀਂ ਤੀਹ ਨਾ ਬੱਤੀ ਦੀ ਨਾ ਪੈਂਤੀ ਦੀ ਬਕਿਆਉਂ।
ਕਰ ਦਿਓ ਜੀ ਸ਼ੇਅਰ ਕਰ।
ਤੈਨੂੰ ਵਾਧਾ ਕਰੇ, ਜਿਹੜੀ
ਬਾਈ, ਜਿਹੜਾ ਆਪਦਾ ਡੰਗਰ ਜਿਹੜਾ
ਸ਼ਾਬਾਸ਼ ਏ
ਗੱਲ ਆ,
ਜਿਹੜਾ
ਸ਼ਾਬਾਸ਼, ਦਿਲ ਦਾ ਬੰਦਾ
ਤੇਰੇ ਪੈਸੇ
ਆਪਦਾ ਡੰਗਰ
ਖੁੱਲਾ ਹੈ।
ਮੈਨੂੰ ਵਾਧਾ ਕਰਨਾ, ਮੇਰੀ ਬੱਕਰੀ ਤੈਨੂੰ ਵਾਧਾ ਕਰੇ।
ਹੁੰਦਾ ਨਾ, ਉਹ ਸਾਰੇ ਆ- ਆਪਦਾ ਡੰਗਰ ਹੁੰਦਾ ਨਾ, ਸਾਰਿਆਂ ਵਾਸਤੇ ਬਾਈ ਸੋਨਾ ਹੁੰਦਾ। ਆਪਾਂ ਤੈਨੂੰ ਕਹਿੰਦਾ ਤੇਰੇ ਤੇਰੇ ਵਾਸਤੇ ਸੋਨਾ।
ਲੈ ਮੈਂ ਤੈਨੂੰ ਚਾਅ ਨਾਲ ਦਿੱਤੀ ਆ ਵੀ ਮਹਾਰਾਜ ਤੇਰਾ ਪੂਰਾ ਭਾਗ ਲਾਵੇ
ਹਾਂ,
ਲੈ ਪੇਮੈਂਟ ਦਈ ਅਗਲੇ ਦੀ ਬਾਬੇ ਦੀ ਵਿਚਾਰ ਐਡੀ ਦੂਰੋਂ ਆਇਆ ਬਾਬਾ।
ਸੱਚੇ ਪਾਤਸ਼ਾਹ।
ਚੱਲ ਬਈ ਦੇ ਦਿਓ ਪੇਮੈਂਟ ਤੁਸੀਂ।
ਆ ਲੈ।
ਯਾਰ ਹੁਣ ਇਹ ਬੱਕਰੀ ਵੀ
ਆ ਫੜ ਲੈ।
ਤੇ ਬੱਕਰੀ ਦਿਖਾਓ ਬਈ ਪਿੱਛੇ ਮਾੜਾ ਜਿਹੜਾ।
ਚੰਗੀ ਐ, ਐ ਤਾਂ ਨਹੀਂ ਹੁਣ ਮਾਰਿਆ ਜਾਂਦਾ, ਅਗਲਾ ਵੀ ਨਹੀਂ ਮਾਰਿਆ
ਚੌਵੀ ਹਜ਼ਾਰ ਦੋ
ਲੈ
ਜਾਂਦਾ, ਐਡੀ ਦੂਰੋਂ ਆਇਆ ਉਹ।
ਸੌ ਦਾ ਲੌਂਗੋਵਾਲ ਦੀ ਬੱਕਰੀ ਮੰਡੀ ਹੈ ਜੀ।
ਬੱਕਰੀ ਦਿਖਾ ਦਈਏ ਤੁਹਾਨੂੰ।
ਆਪਣੀ ਕਿਸਮਤ।
ਹੋ ਗਿਆ ਸੌਦਾ, ਸੌਦਾ ਹੋ ਗਿਆ ਜੀ ਇਹਦਾ।
ਘੈਂਟ ਆ ਬੱਕਰੀ ਬਾਈ।
ਸੌਦਾ ਹੋ ਗਿਆ ਜੀ ਤਰਸੇਮ ਸਿੰਘ ਧੂਰੀ।
ਤੂੰ ਅਸੀਂ ਬੱਕਰੀ ਦਿਖਾਉਣਾ, ਤੁਸੀਂ ਪੈਸੇ ਗਿਣੋ।
ਦਿਖਾਓ ਬੱਕਰੀ।
ਠੀਕ ਹੈ ਜੀ, ਠੀਕ ਹੈ ਜੀ।
ਲੈ ਵੀ ਇਹ ਬੱਕਰੀ ਹੈਗੀ, ਦੇਖ ਸਕਦੇ ਹੋ ਕਿ ਕਿਵੇਂ ਸੂਏ ਸੂਏ।
ਲੈ ਬਾਬਾ ਜੀ, ਓਏ ਮੁੰਡੇ ਇੱਧਰ ਦਾ ਸਾਡੀ ਤਾਂ ਵੀਡੀਓ ਬਣਾ ਦਿਓ।
ਲੈ ਵੀ ਅੱਠ ਦੰਦ ਬੱਕਰੀ ਆ ਬਈ, ਜਮਾ ਨਵੇਂ ਅੱਠ ਦੰਦ ਬੱਕਰੀ ਹੈ ਨਾ।
ਲੈ ਪਿੱਛੇ ਨੂੰ ਜੀ ਵੀਰੇ, ਮੈਂ ਵੀਡੀਓ ਬਣਾ। ਇੱਕ,
ਦਿਖਾਓ ਮਾੜੇ ਖੁੱਲੇ ਜੋਗੇ, ਸਮਾਰ ਕੇ ਦਿਖਾ ਦਿਓ ਬੱਕਰੀ।
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ,
ਬੱਬੂ ਇੱਧਰ ਆ ਜਾ। ਵੀ ਬੱਕਰੀ ਦੇਖ ਸਕਦੇ ਹੋ ਬਈ, ਚੌਵੀ ਹਜ਼ਾਰ ਦੋ ਸੌ ਰੁਪਏ ਦਾ ਸੌਦਾ ਹੋ ਗਿਆ ਇਹ ਬੱਕਰੀ ਦਾ। ਕੰਨ ਵੱਡੇ ਹੋਏ ਨੇ ਬੱਕਰੀ ਦੇ, ਪਤਾ ਨੀ ਕਾਹਤੋਂ ਬਾਲੇ ਵੱਡੇ ਹੋਣਗੇ। ਲੈ ਵੀ ਹੋ ਜਾ, ਇੱਧਰ ਆ ਜਾਓ ਬਈ।
ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ।
ਵੋਟਾਂ ਦੀ ਗਿਣਤੀ ਸ਼ੁਰੂ ਹੈ।
ਪੰਜ ਆਹ ਦੋ ਸੌ ਹੋਰ ਦਿਓ ਜੀ,
ਉਹ ਫੜਾਤਾ ਮੈਂ, ਉਹ ਪੰਜ ਸੋਲਾਂ ਸਾਈ ਆ ਮੈਂ ਫੜਾਤਾ ਭਾਈ।
ਚੌਵੀ ਹਜ਼ਾਰ ਦੋ ਸੌ ਦਾ ਸੌਦਾ ਹੋ ਗਿਆ ਸੀ ਜੀ।
ਖੁੱਲੇ ਦਿਓ ਜੀ ਦੋ ਸੌ।
ਲਿਖਿਆਈ ਤੁਹਾਡੀ ਆਪੋ ਦੀ ਛੋਟ ਕਰ ਦੇ ਨੂੰ ਜੋ ਮਰਜ਼ੀ, ਜੋ ਤੇਰੇ ਦਿਲ ਕਰੇ।
ਠੀਕ ਹੈ ਜੀ।
ਲੈ ਆ ਤਾਂ ਤੂੰ ਫੜ ਪਹਿਲਾਂ ਤਾਂ।
ਪੰਜ ਸੌ ਹੀ ਸਾਡਾ ਬੱਕਰੀ ਵੱਡੀ ਚੋਂ ਪਹਿਲਾਂ ਤੈਨੂੰ ਕਿਹਾ ਐ ਨਾ ਕਰ
ਹਾਂ, ਲੈ ਤੂੰ ਕਹਿ ਮੈਂ ਉੱਤੇ ਕਰਤਾ ਆਪਦਾ ਦੋ ਸੌ ਤਾਂ ਆਖਿਆ ਨੀ ਮੈਨੂੰ।
ਨਾ। ਉਹ ਤਾਂ ਮੈਂ ਇਹਨੂੰ ਕਿਹਾ ਵੀ ਮੈਂ ਪਾਉਂ ਤੇਰੇ ਬੰਦੇ ਦੇ, ਤੂੰ ਚੌਵੀ ਦੋ ਕਹਿੰਦਾ ਮੈਂ ਲੈਂਦਾ ਨਹੀਂ,
ਉਹ ਤਾਂ ਜੀ ਉੱਪਰਲਾ ਕਹਿੰਦੇ ਨੇ ਪਾਉਂਗੇ ਜੀ।
ਉਹ ਤਾਂ ਉੱਥੋਂ ਤੱਕ ਕਹਿੰਦੇ
ਵੀ ਮੈਂ ਤੇਰੇ ਪਾਉਂ ਜੇ ਤੂੰ ਨਹੀਂ ਦੇਵੇਂਗਾ, ਜੇ ਉਹ ਨਾ ਦਿੰਦਾ ਤੈਨੂੰ ਮੈਂ ਭਰਦਾ।
ਉਹ ਦੋ ਸੌ ਉੱਪਰ ਲੈਣੇ ਹੈਗੇ। ਉਹ ਬਾਈ ਤੈਨੂੰ ਤਾਂ ਤੈਨੂੰ ਤਾਂ ਤਿੰਨ ਸੌ ਹੀ ਦੇਣਾ ਪਿਆ, ਦੋ ਸੌ ਤਾਂ ਉਹਨੇ ਫੇਰ ਵੀ ਪਵਾਤਾ।
ਲੈ ਯਾਰ ਰਾਜੂ, ਤੂੰ ਖੁਸ਼ ਰਹਿ ਭਾਵੇਂ ਸਭ ਚੱਲੀ ਜਾਣਾ।
ਖੁਸ਼ ਤੈਨੂੰ ਤੈਨੂੰ ਤਾਂ ਤਿੰਨ ਸੌ ਹੀ ਦੇਣਾ ਪਿਆ।
ਆ ਪੰਜ ਸੌ ਤੇਰਾ ਵਾਧੂ ਆ ਗਿਆ ਸੀ ਭਾਈ ਮੇਰੇ ਕੰਨੀ।
ਹਾਂ, ਉਹ ਸਾਈ
ਕੋਈ ਨਾ, ਕੋਈ ਨਾ,
ਆਹ ਤੇਰਾ ਬਾਈ, ਫੜ
ਵਾਲਾ।
ਕੋਈ ਨਾ, ਕੋਈ ਨਾ,
ਉਹਦਾ।
ਕਰ ਦਿਓ ਬਈ ਸ਼ੇਰ ਦਾ।
ਲਿਆ ਫੜਾ।
ਲੈ ਵੀ ਸੌਦਾ ਹੋ ਗਿਆ ਬਾਈ ਚੌਵੀ ਹਜ਼ਾਰ ਦੋ ਸੌ ਰੁਪਏ ਦਾ।
ਸ਼ੇਅਰ ਕਰ ਦਿਓ। ਘੈਂਟ ਸੌਦਾ ਜੀ।
ਲੌਂਗੋਵਾਲ ਬੱਕਰਾ ਮੰਡੀ ਤੇ ਖੜੇ ਸੀ ਬਾਈ, ਤੈਨੂੰ ਕਿਹੜਾ Sidhu Pb ਆਇਆ ਬੱਕਰਾ।
ਆਪਾਂ ਕਹਿ ਕੇ ਲੈਨੇ ਆ ਪੈਸੇ, ਕੋਈ ਚੋਰੀ ਨਹੀਂ, ਠੱਗੀ ਨਹੀਂ, ਨਾ ਘੱਟ ਕਰਾਈਏ ਨਾ ਵੱਧ।
ਆ ਜਾ।